ਤੇ ਅੱਗੇ ਵਧਾਂਗੇ, ਦੱਸਦੇ ਕਿ Mansa ਦੇ ਵਿੱਚ ਵਾਤਾਵਰਨ ਨੂੰ ਬਚਾਉਣ ਦੇ ਲਈ ਜ਼ਿਲ੍ਹਾ ਪ੍ਰਸ਼ਾਸਨ ਦੇ ਵੱਲੋਂ ਸਾਈਕਲ ਸੰਸਥਾ ਦੇ ਸਹਿਯੋਗ ਦੇ ਨਾਲ ਸ਼ਹਿਰ ਦੇ ਵਿੱਚ ਰੈਲੀ ਕੱਢੀ ਗਈ, ਜਿਸ ਦੇ ਵਿੱਚ ਕਿ ਡਿਪਟੀ ਕਮਿਸ਼ਨਰ Mansa ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਹੈ ਤੇ ਇਸ ਰੈਲੀ ਦਾ ਮਕਸਦ ਜਿਹੜਾ ਹੈ ਵਾਤਾਵਰਨ ਨੂੰ ਬਚਾਉਣ ਦਾ ਹੈ। ਇਸੇ ਦੇ ਲਈ ਹਰ ਰੋਜ਼ ਘਰੋਂ ਨਿਕਲਣ ਵਾਲੇ ਕੂੜੇ ਦੀ ਜਿਹੜੀ ਜ਼ਿੰਮੇਵਾਰੀ ਹੈ ਉਹ ਲੈਣੀ ਚਾਹੀਦੀ ਹੈ। ਇਸੇ ਦੇ ਲਈ ਕੂੜੇ ਦੇ ਢੇਰ ਰੋਜ਼ਾਨਾ ਨਾ ਬਣਨ, ਇਸ ਲਈ ਡਿਪਟੀ ਕਮਿਸ਼ਨਰ ਨੂੰ ਆਪਣੀ ਜ਼ਿੰਮੇਵਾਰੀ ਉਹਨਾਂ ਨੇ ਸਮਝਾਇਆ ਤੇ ਵਾਤਾਵਰਨ ਨੂੰ ਬਚਾਉਣਾ ਚਾਹੀਦਾ ਹੈ, ਇਹ ਗੱਲਾਂ ਜਿਹੜੀਆਂ ਨੇ ਕਿਹਾ ਹੈ। ਡਿਪਟੀ ਕਮਿਸ਼ਨਰ ਪਰਮਵੀਰ ਸਿੰਘ ਨੇ ਕਿਹਾ ਕਿ ਵਾਤਾਵਰਨ ਨੂੰ ਬਚਾਉਣ ਦੇ ਲਈ ਸ਼ਹਿਰ ਵਾਸੀਆਂ ਨੂੰ ਆਪਣੇ ਆਪਣੇ ਪੱਧਰ ਤੇ ਉਪਰਾਲੇ ਕਰਨੇ ਚਾਹੀਦੇ ਨੇ।
ਦੇਖੋ, ਜਿਹੜਾ ਅੱਜ ਦੀ ਰੈਲੀ ਦਾ ਵਿਸ਼ਾ ਹੈ ਇਹ ਬਹੁਤ ਹੀ ਮਹੱਤਵਪੂਰਨ ਹੈ। ਇਹ ਸਾਡੀ ਜ਼ਿੰਦਗੀ ਨਾਲ ਜੁੜਿਆ, ਸਾਡੀ ਸਿਹਤ ਨਾਲ ਜੁੜਿਆ, ਸਾਡੇ ਸ਼ਹਿਰ ਦੀ ਸੁੰਦਰਤਾ ਨਾਲ ਜੁੜਿਆ। ਜਿਹੜਾ ਕੂੜੇ ਦਾ ਪ੍ਰਬੰਧਨ ਹੈ ਇਹ ਕਿਤੇ ਨਾ ਕਿਤੇ ਬਹੁਤ ਵੱਡੀ ਮੁਸ਼ਕਲ ਦੁਨੀਆ ਭਰ ਲਈ ਬਣਿਆ ਹੋਇਆ, ਪਰ ਸਾਡਾ Mansa ਸ਼ਹਿਰ ਐਡਾ ਵੱਡਾ ਵੀ ਨਹੀਂ ਤੇ ਐਡਾ ਛੋਟਾ ਵੀ ਨਹੀਂ ਕਿ ਅਸੀਂ ਕਰ ਨਾ ਸਕੀਏ। ਸਾਡੀ ਇਕੱਲੇ ਇਕੱਲੇ ਬੰਦੇ ਦੀ ਰਿਸਪੌਂਸਿਬਿਲਟੀ ਬਣਦੀ ਹੈ ਕਿ ਜਿਹੜਾ ਕੂੜਾ ਮੈਂ ਪੈਦਾ ਕਰਦਾ ਉਹ ਮੇਰੀ ਜ਼ਿੰਮੇਵਾਰੀ ਹੈ, ਉਹਨੂੰ ਕਿਵੇਂ ਕਿਵੇਂ ਸਾਂਭਣਾ ਹੈਗਾ। ਮੈਂ ਇਹ ਨਾ ਸੋਚਾਂ ਕਿ ਮੈਂ ਕੂੜਾ ਪੈਦਾ ਕਰਨ ਦੀ ਜ਼ਿੰਮੇਵਾਰੀ ਮੇਰੀ ਹੈ, ਸਾਂਭਣ ਦੀ ਜ਼ਿੰਮੇਵਾਰੀ ਕਿਸੇ ਹੋਰ ਦੀ ਆ। ਤਾਂ ਸਾਡੀ ਜਿਹੜੀ ਸ਼ਹਿਰ ਦੀ 3D society ਬਣੀ ਹੈ, ਉਹਨਾਂ ਦਾ ਇੱਕ ਮਕਸਦ ਹੈਗਾ ਕਿ ਸ਼ਹਿਰ ਨੂੰ ਸਾਫ਼ ਰੱਖਿਆ ਜਾਵੇ, ਕੂੜੇ ਨੂੰ ਅਲੱਗ-ਅਲੱਗ ਕਰਕੇ ਉਹਨੂੰ ਜਿਹੜਾ ਵੱਡਾ ਢੇਰ ਆ ਉਹ ਤੋਂ ਬਣਨ ਤੋਂ ਰੋਕਿਆ ਜਾਵੇ। ਉਹਦੇ ਵਿੱਚੋਂ ਜਦੋਂ ਸੋਲਿਡ ਕੂੜਾ ਅਲੱਗ ਹੋ ਜਾਂਦਾ ਹੈ ਤਾਂ ਉਹ ਉਹਨੂੰ ਇੱਕ ਤਰੀਕੇ ਨਾਲ ਸੇਲ ਵੀ ਕਰ ਦਿੰਦੇ ਨੇ। ਜਿਹੜਾ ਗਿੱਲਾ ਕੂੜਾ ਹੁੰਦਾ ਉਹਦੇ ਵਿੱਚੋਂ ਜਿੰਨਾ ਪਸ਼ੂਆਂ ਦੇ ਖਾਣ ਵਾਲਾ ਹੁੰਦਾ ਉਹ ਉੱਥੇ ਵੀ ਭੇਜ ਦਿੰਦੇ ਨੇ। ਸੋ ਸਾਡੀ ਜ਼ਿੰਮੇਵਾਰੀ ਇਹ ਹੈ ਕਿ ਅਸੀਂ ਆਪਦੇ ਘਰ ਦੇ ਕੂੜੇ ਨੂੰ ਗਿੱਲਾ ਕੂੜਾ ਅਲੱਗ, ਸੁੱਕਾ ਕੂੜਾ ਅਲੱਗ, ਦੋ ਜਿਹੜੇ ਹੈ ਢੋਲ ਲਗਾ ਕੇ ਉਹਨਾਂ 'ਚ ਅਲੱਗ-ਅਲੱਗ ਲਾਈਏ, ਅਲੱਗ-ਅਲੱਗ ਉਹਨਾਂ ਨੂੰ ਦੇਈਏ, ਤਾਂ ਉਹਨਾਂ ਲਈ ਵੀ ਸਮੱਸਿਆ ਨਾ ਪੈਦਾ ਹੋਵੇ ਤੇ ਕੂੜਾ ਸੜਕਾਂ ਤੇ ਵੀ ਨਾ ਆਵੇ। ਮੈਂ ਉਹਨਾਂ ਸਾਰੇ ਭਰਾਵਾਂ ਭੈਣਾਂ ਨੂੰ ਵੀ ਬੇਨਤੀ ਕਰਦਾ ਜਿਹੜੇ ਸ਼ਾਮ ਸਵੇਰੇ ਮੋਟਰਸਾਈਕਲ ਤੇ ਆ ਕੇ ਕੂੜੇ ਦਾ ਲਿਫਾਫਾ ਲੈ ਕੇ ਅੱਗਾ ਪਿੱਛਾ ਦੇਖ ਕੇ ਚੌਂਕ ਦੇ ਵਿੱਚ ਵਗਾ ਕੇ ਲਿਫਾਫਾ ਮਾਰਦੇ ਆ ਢੇਰ ਦੇ ਉੱਤੇ, ਮੈਂ ਉਹਨਾਂ ਸਾਰਿਆਂ ਨੂੰ ਵੀ ਬੇਨਤੀ ਕਰਦਾ ਵੀ ਸ਼ਹਿਰ ਆਪਣਾ ਹੀ ਹੈ ਬਾਈ, ਐਂ ਨਾ ਕਰੋ। ਬਿਮਾਰ ਵੀ ਸਾਰਿਆਂ ਨੇ ਹੋਣਾ, ਸੁੰਦਰਤਾ ਵੀ ਸਾਰਿਆਂ ਦੀ ਖਰਾਬ ਹੁੰਦੀ ਹੈ ਸ਼ਹਿਰ ਦੀ ਜਿਹੜੀ ਹੁੰਦੀ ਹੈ। ਤਾਂ ਵੀ ਇਸ ਕਰਕੇ ਅਸੀਂ ਜਿਹੜੀ ਇਹ ਜ਼ਿੰਮੇਵਾਰੀ ਲਈਏ ਕਿ ਅਸੀਂ ਢੇਰਾਂ ਤੇ, ਗਲੀਆਂ ਦੇ ਵਿੱਚ, ਚੌਂਕਾਂ ਦੇ ਵਿੱਚ ਕੂੜਾ ਨਹੀਂ ਸੁੱਟਾਂਗੇ। ਅਸੀਂ 3D society ਨੂੰ ਭੋਰਾ ਭੋਰਾ ਕੂੜਾ ਜਿਹੜਾ ਹੈ ਅੱਡ ਅੱਡ ਵੰਡ ਕੇ ਉਹਨਾਂ ਨੂੰ ਦੇਵਾਂਗੇ, ਨਾ ਕਿ ਅਸੀਂ ਚੌਂਕਾਂ ਦੇ ਵਿੱਚ ਸੁੱਟਾਂਗੇ। ਇਹ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਹੈ। ਉੱਥੋਂ ਹੀ ਅਵਾਰਾ ਪਸ਼ੂ ਪਲਦੇ ਨੇ, ਉੱਥੋਂ ਹੀ ਸੀਵਰੇਜ ਵਿੱਚ ਕੂੜਾ ਜਾਂਦਾ, ਫਿਰ ਸੀਵਰੇਜ ਬਲੌਕ ਹੁੰਦਾ ਹੈ। ਮਲਟੀਪਲ ਪ੍ਰੋਬਲਮ ਜਿਹੜੀਆਂ ਹੁੰਦੀਆਂ ਨੇ ਇੱਕੋ ਚੀਜ਼ ਨਾਲ ਪੈਦਾ ਹੁੰਦੀਆਂ ਨੇ। ਤਾਂ ਸਾਰਿਆਂ ਨੂੰ ਰੋਕਣ ਵਾਸਤੇ ਜਿਹੜਾ ਹੈ ਸਾਨੂੰ ਸ਼ਹਿਰ ਵਾਸੀਆਂ ਨੂੰ ਆਪਣੇ ਕੂੜੇ ਦਾ ਪ੍ਰਬੰਧ ਹੈ ਜਿਹੜਾ ਉਹ ਆਪ ਕਰਨਾ ਚਾਹੀਦਾ। ਧੰਨਵਾਦ।